ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਵੀਡੀਓ 'ਚ। ਲਓ ਜੀ, ਮੀਂਹ ਪੈ ਰਿਹਾ ਰਾਤ ਦਾ ਹੀ।
ਹਾਂਜੀ।
ਪੂਰਾ। ਫਿਰ ਹੁਣ ਮੌਜ ਨਾਲ ਨਹਾ ਰਹੇ ਬਾਹਰ ਬੈਠੇ ਹੈਂ।
ਹਾਂਜੀ।
ਅਸੀਂ ਆਪਣਾ ਕੰਮ ਲੱਗੇ ਵੀ ਅੰਦਰ ਕਰਨ ਮੀਂਹ ਤੇ ਬਿਨਾਂ ਵਾਲੀ ਜਗ੍ਹਾ 'ਚ। ਮੈਂ ਕਿਹਾ ਇੱਧਰ ਗ੍ਰਿਪ ਗਰੁੱਪ ਫਿੱਟ ਕਰ ਦਈਏ ਇਹਨੇ।
ਹਾਂਜੀ, ਇਹ ਵੀ ਜ਼ਰੂਰੀ ਜੀ।
ਜਿਹੜਾ ਮੋਟਰ ਨੂੰ ਰੋਜ਼ ਪੱਟਣਾ ਪੈਂਦਾ, ਲਾਉਣਾ ਪੈਂਦਾ।
ਮਸ਼ੀਨ ਨੂੰ ਟੋਕੇ ਵਾਲੀ ਕਰਕੇ।
ਟੋਕੇ ਵਾਲੀ ਮਸ਼ੀਨ ਨੂੰ ਦਿੱਕਤ ਆਉਂਦੀ ਹੈ ਫਿਰ। ਇਹਦੀ ਸੈਟਿੰਗ ਕਰ ਦਈਏ ਅੱਜ।
ਹਾਂਜੀ।
ਟੋਕਾ ਟੋਕਣੇ ਵਾਲੀ। ਮੀਂਹ ਨੇ ਸੋਹਣਾ ਰੰਗ ਬੰਨ੍ਹਿਆ ਵਾ।
ਮੀਂਹ ਤਾਂ ਪਹਿਲਾਂ ਤੇਜ਼ ਤਾ, ਫਿਰ ਹੌਲੀ ਹੋ ਗਿਆ, ਫਿਰ ਹੁਣ ਤੇਜ਼ ਜਿਹਾ ਹੀ।
ਘਰ ਤੇ ਬਾਹਰ ਵੀ ਨਹੀਂ ਜਾਣ ਦਿੱਤਾ, ਛਤਰੀ ਲੈ ਕੇ ਜਾਣਾ ਪੈਣਾ ਮੋਟਰ ਪਰ।
ਬਾਬਾ ਜੀ ਕਹਿੰਦੇ ਤੇ ਦੇਖ ਕੇ ਆਈਏ, ਚੋਈ ਆ ਗਈ ਹੋਣੀ ਆ।
ਚੋਈ ਤਾਂ ਰਾਤ ਦੀ ਚੱਲਦੀ ਸੀ ਕੱਲੇ।
ਹਾਂ।
ਛਤਰੀ ਲੈ ਕੇ ਜਾ ਹੋਣਾ।
ਕਿੰਨੀ ਕੁ ਚੱਲਦੀ ਤੀ?
ਹੈਂ?
ਬਾਬਾ ਜੀ ਕਹਿੰਦੇ ਕਿੰਨੀ ਕੁ ਚੱਲਦੀ, ਦੇਖ ਕੇ ਆਈਏ।
ਬਾਬਾ ਜੀ ਸਿਕਿਉਰਿਟੀ ਗਾਰਡ ਬੈਠਾ ਸਾਡੇ ਕੋਲ।
ਬਾਬਾ ਜੀ ਬੈਠੇ ਵੀ ਰੇਹੜੀ ਤੇ ਆ। ਹੈਂ ਬਾਬਾ ਜੀ? ਹਾਂ। ਮੈਂ ਰਾਤ ਦਾ ਹੀ ਮੀਂਹ ਪੈਂਦਾ, ਦੇਖ ਲਓ।
ਐਨ ਪੂਰਾ।
ਪੂਰਾ ਮੀਂਹ ਤੇਜ਼। ਪਹਿਲਾਂ 1 ਵਜੇ ਆਇਆ ਮੀਂਹ, 9 ਵਜੇ ਸ਼ੁਰੂ ਹੋ ਗਿਆ ਤਾ। ਉਹਦੇ ਬਾਅਦ ਹਟ ਗਿਆ, ਫਿਰ 1 ਕੁ ਵਜੇ ਲੱਗਿਆ, 2 ਵਜੇ ਪੈਣ। ਬਸ ਫਿਰ
ਚੱਲੀ ਜਾਂਦਾ ਹੁਣ ਤਾਂ।
ਉਹਦੇ ਬਾਅਦ ਤਾਂ ਜਦਾਂ ਹੀ ਚੱਲਦਾ ਮੈਨੂੰ ਲੱਗਦਾ।
ਹੁਣ ਤੂੰ ਸਾਰੀ ਰਾਤ ਹੀ ਦੇਖਦਾ ਹੈ?
ਕਿਹਨੂੰ ਜੀ? ਮੀਂਹ ਨੂੰ? ਜਦ ਅੱਖ ਖੁੱਲਦੀ ਸੀ ਜਦ ਦੇਖ ਲੈਂਦਾ ਤਾ।
ਪੈਂਦੇ ਤਾਂ ਪੈਂਦਾ।
ਪੈਂਦੇ ਤਾਂ ਪੈਂਦਾ।
ਚੱਲ ਕੋਈ ਨਹੀਂ, ਜਿੰਨਾ ਪੈਣਾ ਚੁਆਇਸ ਆ।
ਅੱਜ ਲਿਖਿਆ 90% ਹੋਇਆ ਤਾ, ਤਾਂ ਹੀ ਪੈਂਦਾ ਅੱਜ। ਇਹ ਤਾਂ ਹੋ ਗਿਆ ਕੱਸ ਜੀ, ਹੈ ਨਾ? ਠੀਕ ਆ।
ਹੁਣ ਤਾਰਾਂ ਲਾਵਾਂਗੇ ਮੋਟਰ ਤੇ।
ਬਾਕੀ ਮੈਸਾਂ ਨੂੰ ਵੀ ਠੀਕ ਆ, ਐਨ ਵਧੀਆ ਨਹਾਈ ਜਾਂਦੀਆਂ, ਹੈ ਨਾ ਜੀ? ਹੈਂ? ਹੋਰ ਬਾਬਾ ਜੀ?
ਬਸ ਠੀਕ ਹੈ, ਵਧੀਆ।
ਮੈਂ ਮੈਸਾਂ ਵੀ ਨਹਾਈ ਜਾਂਦੀਆਂ ਮੀਂਹ 'ਚ।
ਐਨ ਆਨੰਦ ਹੋਈ ਪਈ ਹੈ, ਵਧੀਆ।
ਹਲੇ ਆ ਅੰਦਰ ਆ ਵਿਚਾਰੀ। ਹੈਂ? ਇਹ ਅੰਦਰ ਆ। ਉਹ ਕੱਟੀ ਬਿਮਾਰ ਨਾ ਹੋ ਜਾਵੇ ਛੋਟੀ, ਤਾਂ ਅੰਦਰ ਬੰਨ੍ਹਤੀ ਤੀ ਮੀਂਹ ਕਰਕੇ।
ਅੰਦਰ ਹੀ ਚਾਹੀਦੀ ਹੈ। ਅੰਦਰ ਹੀ ਚਾਹੀਦੀ ਤਾਂ।
ਹੋਰ?
ਲਓ ਜੀ, ਤਾਰਾਂ ਦਾ ਤਾਂ ਕਰਤਾ ਤਾ ਜਿੰਨਾ ਕੁ ਲੋਟ ਹੋਇਆ, ਅਜੇ ਰਹਿੰਦਾ ਵੀ ਆ ਕਾਫੀ। ਹੁਣ ਲੱਗਿਆ ਸਟਾਰਟਰ ਸਰਵਾਉਣ, ਵਿੱਚ ਸਟਾਰਟਰ ਖਰਾਬ ਹੋ ਗਿਆ ਇਹ ਮੋਟਰ ਵਾਲਾ। ਮੈਂ ਕਿਹਾ ਵੀ ਇਹਨੂੰ ਸਰਵਾ ਕੇ ਲਿਆਵਾਂ, ਲੈ ਕੇ ਚੱਲਿਆ ਮਿਸਤਰੀ ਕੋਲ ਨੂੰ। ਦੇਖਦੇ ਆ ਜਾ ਕੇ, ਮੀਂਹ ਹਟਿਆ ਵਾ ਇਹਨੇ। ਅੱਜ ਪੇਂਟਰ ਸਾਹਿਬ ਵੀ ਨਹੀਂ ਆਏ, ਉਹਨਾਂ ਨੇ ਆਉਣਾ ਤਾਂ ਕੈਂਸਲ ਕਰਤਾ ਮੀਂਹ ਕਰਕੇ। ਕੱਲ੍ਹ ਨੂੰ ਆਉਂਗੇ ਹੁਣ, ਨਾਲੇ ਮੋਟਰ ਕਨੀ ਗੇੜਾ ਮਾਰ ਕੇ ਆਉਂਦੇ ਆ, ਮੈਂ ਨਾਲੇ ਸਟਾਰਟਰ ਸਰਵਾ ਕੇ ਲਿਆਵਾਂ। ਚਲੋ ਚੱਲਦੀ ਹੈ ਜੀ ਮੋਟਰ ਕਨੀ ਨੂੰ ਹੁਣ। ਲਓ ਜੀ, ਸੋਹਣਾ ਮੀਂਹ ਪੈ ਗਿਆ, ਪਾਣੀ ਠੀਕ ਆ ਧਾਨਾਂ ਵਿੱਚ, ਕੋਈ ਜ਼ਿਆਦਾ ਨਹੀਂ ਹੈਗਾ, ਨਾ ਪਾਉਣ ਦੀ ਲੋੜ ਆ। ਇੰਨਾ ਕੁ ਮੀਂਹ ਪਿਆ ਸੁੱਕੇ ਖੇਤਾਂ ਵਿੱਚ। ਬਾਕੀ ਉੱਪਰ ਤੇ ਮਾੜਾ ਮੋਟਾ ਆ ਰਿਹਾ ਕੱਲ੍ਹ ਦਾ ਹੀ।
ਚੱਲਦਾ ਪਾਣੀ ਤਾਂ। ਧਾਨ ਹੁਣ ਤਾਂ ਖੜੇ ਹੋ ਗਏ, ਰੇਹ ਪਾਉਣਾ ਤਾਂ ਯੂਰੀਆ। ਦੇਖਦਾ ਜੇ ਪਾਣੀ ਘਟ ਗਿਆ ਤਾਂ ਠੀਕ ਆ, ਨਹੀਂ ਤਾਂ ਫਿਰ ਚੱਲਦੇ ਪਾਣੀ 'ਚ ਪਾ ਦੇਣਾ ਇੱਕਣਾ ਹੀ। ਹੋਰ ਕਰ ਵੀ ਕਿਆ ਸਕਦੇ ਆ, ਧਾਨ ਤਾਂ ਹੋ ਗਏ ਖੜੇ ਐਨ ਹੁਣ। ਇਹ 38 ਗੰਨੇ ਨੂੰ ਬਹੁਤ ਪ੍ਰੋਬਲਮ ਆਈ, ਗਿਰਨ ਵੀ ਲੱਗ ਗਿਆ। 18 ਹਲੇ ਫੇਰ ਵੀ ਖੜਾ ਏ, 95 ਵੀ ਖੜਾ, 38 ਬਹੁਤ ਛੇਤੀ ਗਿਰਨ ਲੱਗਿਆ। ਸਾਰਾ ਟੇਢਾ ਹੋ ਗਿਆ ਜਿਹੜਾ 38 ਆ। 95 ਵੀ ਥੋੜਾ ਜਿਹਾ ਟੇਢਾ ਹੋਇਆ ਆਪਣੇ ਵਾਲਾ, ਪਰ ਉਨਾ ਨਹੀਂ ਹੈਗਾ, ਬਚਾਓ ਆ ਫੇਰ ਵੀ। ਬਣਾਉਣਾ ਪੈਣਾ ਇਹ 10 ਦਿਨ ਤੱਕ, ਨਹੀਂ ਨੇ ਫਿਰ ਸਾਰਾ ਗਿਰ ਜਾਣਾ। ਜਿਹੜੇ ਹਿਸਾਬ ਗੱਲ ਵਧਿਆ ਵਾ ਗੰਨਾ, ਉਹ ਪਾਣੀ ਕਰਕੇ ਜ਼ਿਆਦਾ ਏ।
ਲਓ ਮਿਲੋ ਜੀ ਚਾਚੇ ਨੂੰ ਹੈ।
ਦਲੀ, ਕਿਆ ਕਰਿਆ ਇਹਨਾਂ ਨੇ ਰਾਤ ਤੇਰੇ ਗੱਲ?
ਰਾਤ ਨੂੰ ਕਿਆ ਕਹਿੰਦਾ?
ਹਾਂ।
ਰਾਤ ਕਹਿੰਦਾ ਪੈਸੇ ਇਕੱਠੇ ਕਰੋ।
ਹਾਂ।
ਮੈਂ ਤਾਂ ਉਲਟ ਮੇਰੇ ਤੋਂ ਪੈਸੇ ਮੰਗਦੇ ਆ।
ਫਿਰ ਤੂੰ ਚਾਚਾ ਚੱਲ ਸਾਰਿਆਂ ਦਾ, ਨਿਆਣਿਆਂ ਦਾ।
ਪਹਿਲਾਂ ਖਾਇਆ ਪੁੱਛਦਾ, ਉਹਨੂੰ ਪੁੱਛਦਾ।
ਫਿਰ ਇਹਨਾਂ ਨੇ ਕਿਆ ਕਰਿਆ ਤੇਰੇ ਨਾਲ ਸਾਰਿਆਂ ਨੇ ਰਲ ਕੇ?
ਕਰਕੇ ਕੀ ਕਰਿਆ?
ਹਾਂ।
ਇਹਨਾਂ ਨੇ ਪੀਜ਼ਾ ਮੰਗਾ ਲਏ ਦੋ।
ਪੀਜ਼ਾ?
ਇਹਨਾਂ ਨੇ ਬਾਗੇ ਜੀ।
ਜੇ ਬਰਗਰ ਮੰਗਾ ਲਏ ਹੈਂ? ਹਾਂ।
ਮੈਂ ਨੀ ਕੁਝ ਵੀ ਬੋਲਿਆ।
ਹਾਂ।
ਉਹਨੂੰ ਪਤਾ ਨਹੀਂ ਮਿਲਣਾ ਕੁਝ ਵੀ ਉਰੇ। ਮੈਂ ਚੁੱਪ ਕਰਕੇ ਚਾਰ ਰੋਟੀ ਫੈਲੀ ਪਹਿਲੇ।
ਹਾਂ।
ਮੇਰੇ ਕੋਲ ਕੁਝ ਮਿਲਣਾ ਬੋਲੇ ਤਾਂ ਉਰੇ ਹੈ ਨਹੀਂ।
ਹਾਂ।
ਪਰ ਚੁੱਪ ਕਰਕੇ ਮੈਂ ਰੋਟੀ ਰੂਟੀ ਖਾ ਕੇ।
ਹੂੰ।
ਮੈਂ ਕੁਝ ਨਹੀਂ ਛੇੜਿਆ ਮੈਂ।
ਹੂੰ।
ਖਾ ਪੀ ਕੇ ਹੱਥ ਫੇਰ ਕੇ।
ਹੂੰ।
ਤੂੰ ਕੋ ਮੈਂ ਕੋ ਲੈ ਘਰ ਨੂੰ ਨੱਠ ਗਏ।
ਇਹ?
ਹਾਂ।
ਫਿਰ ਆ ਮੀਂਹ ਪੈਂਦੇ ਚ ਪਾਰਟੀ ਲੱਗੇ ਵੀ ਦੁਕਾਨ।
ਹਾਂ, ਉਹਨੂੰ ਪਤਾ ਤਾਂ ਮੈਂ ਪੁੱਛੀ ਜਦੀ ਉਹ।
ਤੈਨੂੰ ਛੱਡਤਾ ਇਹਨਾਂ ਨੂੰ, ਹੈ?
ਸਾਨੂੰ ਛੱਡਤਾ।
ਛੱਡਿਆ ਨਹੀਂ ਜੀ।
ਹੈਂ?
ਅਸੀਂ ਚਾਰ ਬਰਗਰ ਕਿਹਾ ਤਾ।
ਹਾਂ।
ਪਹਿਲਾਂ।
ਹਾਂ।
ਚਾਚਾ ਰੋਟੀ ਖਾਣ ਲੰਘ ਗਿਆ। ਅਸੀਂ ਕਿਹਾ ਚਾਚੇ ਦੋ ਹੀ ਖਾ ਕੇ ਆਈਂ।
ਭੁੱਖ ਲੱਗੀ ਹੁੰਦੀ ਯਾਰ।
ਅਸੀਂ ਕਿਹਾ ਵੀ ਕਿ ਚਾਚੇ ਦੋ ਹੀ ਰੋਟੀਆਂ ਖਾ ਕੇ ਆਈਂ ਕਿ ਆ ਕੇ ਬਰਗਰ ਮੰਗਾ ਲੈਂਦੇ ਆ ਆਪ ਨੂੰ।
ਹਾਂ।
ਠੀਕ ਆ?
ਹਾਂ।
ਜਦ ਆਇਆ ਚਾਚਾ, ਅਸੀਂ ਜਾ ਵੀ ਪੁੱਛਿਆ, ਕਹਿੰਦਾ ਹੁਣ ਨਹੀਂ ਮੈਂ ਖਾਣਾ। ਫਿਰ ਅਸੀਂ ਆਰਡਰ ਦੱਬਤਾ, ਫਿਰ ਕਹਿੰਦਾ ਮੈਂ ਖਾਣਾ ਹੈ।
ਖਾਧੀ ਰੋਟੀ ਉਹਦੀ।
ਫਿਰ ਅਸੀਂ ਤਾਂ ਵੀ ਅਸੀਂ ਕਿਹਾ ਸੀ ਕਿ ਚੱਲ ਫੋਨ ਕਰਕੇ ਉਹਨਾਂ ਨੂੰ ਕਹਿ ਦਿੰਦੇ ਇੱਕ ਹੋਰ ਜੋੜ ਦੋ। ਫਿਰ ਵੀ ਨਹੀਂ, ਹੁਣ ਨਹੀਂ ਮੈਂ ਖਾਣਾ।
ਨਹੀਂ, ਅੱਡੇ ਪਰ ਤਾਂ ਨਹੀਂ ਮੰਗਾਉਂਦੇ ਬਰਗਰ ਇਹ ਦਲੀ?
ਇਹ ਕਿੱਥੇ ਮੰਗਾਉਂਦੇ ਆ?
ਰੋਪੜ ਤੋਂ ਮੰਗਾਉਂਦੇ ਆ।
ਆਨਲਾਈਨ ਦਿੱਤੀ।
ਯਾਰ, ਦਲੀ ਇੰਨੇ ਵਿਗੜ ਗਏ ਹੈ। ਹੋ।
ਹੋਰ ਕੀ?
ਨਿਗਾਹ ਰੱਖੇ ਕਰ ਇਹਨਾਂ ਦੀ।
ਚਾਚੇ
ਕਹਿੰਦੇ ਨਹੀਂ ਹੈਗਾ।
ਹਾਂ।
ਚਾਚਾ ਤਾਂ ਆਪ ਖਾ ਲੈਂਦਾ। ਚਾਚਾ ਪਿਛਲੀ ਵਾਰੀ ਸਾਡੇ ਨਾਲ ਪੀਜੇ ਤੇ ਤਾਂ।
ਤਾਂ ਹੀ ਨਹੀਂ ਹੈ ਕੋਈ ਗੌ ਕਹਿੰਦਾ ਇਹ। ਦਲੀ ਨੂੰ ਆਪ ਨੂੰ ਮਿਲ ਜਾਂਦਾ।
ਕਿੱਥੇ ਦਿੰਦੇ ਆ, ਹੁਣ ਵਿਗੜ ਗਏ ਇਹ।
ਕੱਲੇ ਹੋਇਆ ਚਾਚੇ ਤੇ ਨਾਲ।
ਅਸੀਂ ਬਸ ਫਿਰਨੇ ਚਾਹੀਦੇ ਨਾ ਪਰ।
ਗਲਤ ਗੱਲ ਹੈ ਯਾਰ, ਦਲੀ ਤੁਹਾਨੂੰ। ਚੱਲ।
ਹੋ ਗਈ ਜੀ ਇਹਦੀ ਵੀ ਫਿਟਿੰਗ?
ਵਾਹ, ਹੋ ਗਈ, ਇੱਕ ਨਟ ਰਹਿ ਗਿਆ।
ਬਾ ਤਾਰ ਵੀ ਲਾਤੀ ਐਨ ਕੁੰਡੀਆਂ, ਹੈ ਨਾ?
ਠੀਕ ਹੈ, ਰੂੰਡੀ ਕਰਦੇ ਆ ਇਹ ਦਲੀ ਤੇਰੇ ਗੱਲ।
ਸਾਨੂੰ ਕਰਨੀ ਪਾਰਟੀ ਫੁੱਲ ਦੇਖਦਾ ਇੱਧਰ। ਬੰਦੇ ਫੋਨ ਆਉਂਦੇ ਸਾਨੂੰ ਆਵਾਜ਼ ਨਹੀਂ। ਤੁਸੀਂ ਕਿਆ ਕਰਨੀ ਪਾਰਟੀ?
ਠੀਕ ਹੈ ਚਾਚੇ।
ਆਹੀ ਰਾਤ ਆ 8:30 ਵਜੇ ਆਇਆ ਦਲੀ ਇਹ।
ਤਾਂ ਹੀ ਆਇਆ, ਤੁਹਾਡੇ ਵਜੇ ਆਇਆ।
ਇੱਥੇ ਗਾਲਾਂ ਖਾਧੀਆਂ ਫਿਰ। ਇਹ ਭੱਜ ਕੇ ਦੁਬਾਰਾ ਆ ਕੇ।
ਹੈਂ?
ਕਹਿੰਦਾ ਮੈਂ ਆਇਆ 5 ਮਿੰਟ ਚ।
5 ਮਿੰਟ ਹੋ ਗਏ, 10 ਮਿੰਟ ਆਏ।
ਕਹਿੰਦਾ ਬਰਗਰ ਲਿਆਂਦਾ ਵਾ, ਉਹ ਖਾ ਕੇ ਆਇਆ ਬਸ।
ਮੈਂ ਖਾਇਆ ਭਾਈ
ਖਾ ਲਓ ਫੇਰ।
ਬਰਗਰ। ਏਦਾਂ ਨਾ ਕਰਿਆ ਕਰੋ ਦਿੱਲੀ ਨਾਲੇ ਤੁਸੀਂ। ਅੱਛਾ।
ਇਹ ਕਿੱਥੇ ਧੱਕਾ ਕਰਦੇ ਸਾਡੇ ਆਪਣੇ ਨਿਆਣੇ।
ਨਹੀਂ ਠੀਕ ਹੈ, ਸਟਾਰਟਰ ਹੱਥ ਪਹੁੰਚੂ ਤੇਰਾ, ਦੇਖੀ ਤਾਂ ਹੱਥ ਪਹੁੰਚੂ।
ਹੈਂ?
ਬਾਈ ਜੇ ਚਾਚੇ ਦਾ ਹੱਥ ਪੁੱਜ ਗਿਆ ਬਸ ਫਿਰ ਗੱਲ ਸਿਰੇ ਆ। ਬਸ ਠੀਕ ਹੈ, ਐਨ ਓਕੇ।
ਉੱਚਾ ਲਾਤਾ ਇੱਥੇ, ਮੈਂ ਪਾਣੀ ਪੂਣੀ ਨਹੀਂ ਪਾਉਂਦਾ ਕਰ।
ਕੋਈ ਗੱਲ ਨਹੀਂ, ਮੈਂ ਵੀ ਲਾਇਆ ਸਾਟਰ ਮੈਂ ਇੱਕ ਪੁਰਾਣਾ ਸਿੱਟਤਾ ਵਾਲੇ ਨੂੰ।
ਹਾਂ, ਨਹੀਂ, ਮੈਂ ਤਾਂ ਵੀ ਬੋਪਾ ਰਾਏ ਦਾ ਲਾਇਆ ਵਾ ਹੁਣ।
ਹੈ ਕਿਹੜਾ ਇਹ?
ਬੋਪਾ ਰਾਏ ਦਾ
ਬੋਪਾ ਰਾਏ ਦਾ ਚਾਚੇ ਇਹ।
ਠੀਕ ਆ, ਐ ਮੇਰੇ ਨਾਲ ਹੀ।
ਵਧੀਆ ਸਟਾਰਟਰ ਆ।
ਵਧੀਆ ਚੱਲੀ ਜਾਂਦਾ। ਬਾ ਮੁਰਲਾ ਸੀਸਾ ਜਿਹਾ ਪਤਾ ਨਹੀਂ ਕਿੱਕਣ ਟੁੱਟ ਗਿਆ ਤਾ ਜੀ। ਉਹ ਤਾਂ ਐਨ ਵਧੀਆ ਚੱਲਦਾ।
ਤੈਨਾਂ ਨੇ ਇੱਕ ਸਲਾਹ ਦੀ।
ਠੀਕ ਆ ਭਾਈ।
ਹਾਂ, ਦੱਸ ਨਹੀਂ ਹੈਗਾ ਉਹਦੇ ਨੇੜੇ ਹੋਏ।
ਪਲਾਸ ਬਣੀ ਦਿੱਲੀ ਇੱਥੇ ਤੇ ਉੱਥੇ ਪਿਆ।
ਪਹਿਲਾਂ ਤਾਂ ਪੀਜ਼ਾ ਮੰਗਾਉਣਾ ਦਾ ਚਾਚੇ ਨਾਲ, ਫਿਰ ਚਾਚੇ ਦੇ ਭਤੀਜੇ ਨੇ ਮਕਰਾਤਾ।
ਹਾਂ, ਉਹ ਉੱਥੇ ਪਿਆ, ਉਹਦੇ ਪਿਆ। ਹਾਂ,
ਉਹ ਕਹਿੰਦਾ ਬਰਗਰ ਖਾ ਲੈਂਦੇ ਆ ਤਿੰਨੇ ਜਣੇ, ਚਾਰੇ ਜਣੇ।
ਵੀ ਪੀਜ਼ਾ ਨਹੀਂ ਖਾਣਾ ਹੈ।
ਹਾਂ, ਫਿਰ ਚਾਚਾ ਰੋਟੀ ਖਾਣਾ ਗਿਆ।
ਪਈ ਵੀ ਪੀਜ਼ਾ ਕੌਣ ਦਾ ਗੁਰਜੋਤ?
ਹਾਂ,
ਉਹ ਵੀ ਗੋਗਾ ਹੈ ਦੂਆ।
ਤਿੰਨੇ ਇਹਨਾਂ ਦੀ ਨਿਗਾਹ ਰੱਖੇਗਾ ਤੂੰ। ਅੱਛਾ ਠੀਕ ਆ। ਵੀ
ਉਹਦਾ ਭਾਗ ਕਹਿੰਦਾ ਡੈਡੀ ਰਾਤ ਦਾ ਪੰਪ ਦਾ ਕਿਆ ਕਹਿੰਦਾ, ਮੈਂ ਪੁੱਛਿਆ ਜਾ ਕੇ ਉਹ ਮੰਗਦੇ ਆ ਕਹਿੰਦਾ।
ਪੰਮ ਤੂੰ ਪਾਰਟੀ ਕਰੇਗਾ ਸਾਇਆ, ਵਿਆਹ ਹੋ ਜਾਊਗਾ।
ਹੋਰ ਉਹ ਖਰਾਤੀ ਹੈ ਤੂੰ ਥੋੜਾ ਖਾਂਦਾ ਕਾਫੀ ਖਰਾਬ ਤਾਂ ਉਹ ਡੇਡੀ ਲੱਗਦੇ, ਡੇਡੀ ਨੂੰ ਘੇਰ ਲੈਂਦੇ ਆ।
ਅੱਛਾ, ਨਿਆਣਿਆਂ ਨੂੰ ਕੁਛ ਰੱਖੇ ਕਰ।
ਉਹ ਕੋਲ ਰੱਖਿਆ ਤਾਂ ਕਿ ਉਹ ਡੇਡੀ ਨੂੰ ਘੇਰ ਲੈਂਦੇ ਆ। 300 ਰੁਪਏ ਦੇਤਾ ਮੈਂ ਕੱਢ ਕੇ, ਚੱਕੋ ਖਾ ਲਓ।
ਲੈ ਚੱਲ।
ਹੋਰ ਕੀ ਬਸ ਅਰੇ ਰੋਜ਼ ਡੇਲੀ ਕੁਲਫੀ ਖਾਣੀ ਪੈਂਦੀ ਪੁੱਛ ਲੈ।
ਨਾ ਰੋਜ਼ ਤਾਂ ਨਹੀਂ ਖਾਂਦੇ ਚਾਚੇ।
ਕੌਣ?
ਇੱਕ ਕੱਲ ਖਾਧੀ, ਪਰਸੋਂ ਕੱਲ ਖਾਧੀ, ਇੱਕ ਹਫ਼ਤੇ ਕੁ ਪਹਿਲਾਂ ਖਾਧੀ ਦੀ ਬਸ।
ਹਾਂ, ਤੂੰ ਨਾ ਦੇਖੇ ਆ, ਨਾ ਦੇਖੇ, ਸੱਚੀ ਗੱਲ ਦੱਸਦੇ ਹੋ, ਦੇਖੋਗੇ ਤੁਸੀਂ।
ਹੋਰ ਕੁਛ ਤਾਂ ਨਹੀਂ ਖਾਂਦੇ ਸਾਲੇ?
ਹੈਂ?
ਨਿਗਾਹ ਰੱਖੀ ਨਾ ਦੀ ਕੋਈ ਪੁੱਠੀ।
ਆ ਡੰਡਾ ਰੱਖਿਆ ਵਾ ਘੱਟ ਕੇ ਪੰਜ ਤਾਂ ਆ ਰੱਖਿਆ ਵਾ ਟੱਕ ਗੰਨੇ ਵਾਲਾ, ਉਹ ਤੇ ਡੰਡੇ ਕਹੀਆ ਰੱਖਿਆ ਵਾ ਉੱਥੇ ਹੀ ਡੰਗਰਾਂ ਕੋਲ।
ਹਾਂ, ਡੰਡਾ ਰੱਖੀ ਤਿਆਰ, ਜੇ ਕੋਈ ਪੁੱਠੀ ਸਿੱਧੀ ਚੀਜ਼ ਦੇਖੀ, ਸਮਝ ਗਿਆ? ਚੱਲ ਕੋਈ ਨਹੀਂ,
ਚੱਲ ਕੋਈ ਨਿਆਣੇ ਚੱਲ।
ਅੱਜ ਖਿਲਾ ਦਾਂਗੇ ਚਾਚੇ ਤੈਨੂੰ।
ਜਾ ਖਿਲਾ।
ਮੈਂ ਨਹੀਂ ਖਾਣਾ ਹੋਊਗਾ, ਮੈਂ ਆਪ ਹੀ ਖਾ ਲੂੰਗਾ ਬਿੱਟੂ ਕੋਲ।
ਬਾ ਹੁਣ ਲਈ ਰਹਿ ਗਈਆਂ ਤਾਰਾਂ ਜੀ।
ਹੂੰ ਹੂੰ
ਚਲੋ ਕਸਲੇ ਬੋਰਡ ਹੈ ਜੀ।
ਦੇਤਾ ਦੱਲੀ, ਠੀਕ ਆ। ਬੋਰਡ ਕਸੇ ਵੇ, ਬੋਰਡ ਕੱਸ ਕੇ ਰੱਖ ਤੇ ਲਾਈਟ ਨੂੰ ਉਡੀਕਦੇ ਆ, ਲਾਈਟ ਗਈ ਭੱਜ।
ਠੀਕ ਆ।
ਅਸੀਂ ਮਾਰਨੇ ਤੇ ਸਰਾਖ ਬੋਰਡ ਗੱਡਣ ਨੂੰ।
ਹਾਂ, ਸਿੱਧੇ ਆਏ ਕੱਲ ਤੇ ਗਏ ਫਿੱਟ ਜਾਈਦੇ ਐ ਸਾਰਾ ਵਿੱਚ
ਹੂੰ।
ਹੈਂ,
ਇੱਕ ਨਾ ਸਾਰਾ ਐ ਰੋਡ ਦਾ ਕੱਦਾ ਜਾਏ।
ਜਿੱਕਣਾ ਹਾ ਇਹ ਜਿੱਕਣਾ ਹਾ।
ਨਹੀਂ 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 ਨਹੀਂ, ਇੱਕ ਨਾ ਹੋ ਗਿਆ।
ਉਹ ਫਿਰ ਤਾਰ। ਹਾਂ,
ਇਹ ਪੰਜ ਤੇ ਜਾਈਦੇ ਕੱਦਾ ਜਿਹਾ ਕਾ ਮਾਈਨਸ ਕੱਦੇ ਉੱਪਰ ਫਿੱਟ ਕਰਨੇ ਨੂੰ।
ਉਹ ਕੰਧ ਦੇ ਉੱਪਰ ਫਿੱਟੇ ਹੋ ਜਾਣਾ ਨੇ, ਬੰਦ ਹੋ ਜਾਣਾ ਜਾਂ ਅੰਦਰ।
ਉਹ ਗੱਲ ਨਹੀਂ, ਇੱਕ ਨਾ ਪੱਤੀ ਜਿਹੀ ਆਈ ਐ ਨੂੰ 5 10 ਸਿੱਧਾ ਐ ਪਾ ਲਵੇ, ਕਦੇ ਹੱਥ ਨਹੀਂ ਵੱਜੂਗੀ ਤੇ ਕਹਿ ਲੱਗੇ ਹੋਵੇ।
ਅੰਦਰਲੀ ਸਾਈਡ ਕਿੱਕਣਾ ਹੱਥ ਵੱਜ ਅੰਦਰ ਜੀ ਜਾ ਕੰਧ ਤੇ ਫਿੱਟ ਹੋ ਜਾਣਾ ਚਾਚੇ ਇਹਨੇ ਤਾਂ ਐਂ ਲੱਗ ਜਾਣਾ।
ਅੰਦਰ ਸਾਈਡ ਕਹਿੰਦਾ ਮੈਂ। ਉਹ ਗੱਲ ਨਹੀਂ ਯਾਰ,
ਜਿੱਕਣਾ ਪਿਆ ਇੱਕਣਾ ਹੀ ਕੰਧ ਤੇ ਲੱਗ ਜਾਣਾ ਇਹਨੇ।
ਗੱਲ ਮੰਨ ਕੇ ਡੈਡੀ।
ਇਹਦੀ ਮੰਨੀ ਦੀ ਹੁੰਦੀ ਹੈ।
ਇਹਦੇ ਆ ਜਾਂ ਪਾਇਪ ਬੱਤੀ ਚਾਹੀਦੀ ਆ, ਜੇ ਪੰਜ ਦਾ ਤਾਰ ਖੋਲੀ ਆਪ ਖੋਲਣਾ ਪਿਆ ਤੇ ਪੰਜ ਦਾ ਹੱਥ ਬਚ ਕੇ ਫੇਰ ਕਰੂਗਾ ਤੂੰ।
ਹਾਂ, ਸਮਝ ਗਿਆ।
ਤਾਂ ਦੱਲੀ ਦੀ ਮੰਨ, ਹੋਰ ਕਿਸੇ ਦੀ ਨਾ ਮੰਨ।
ਹਾਂ, ਉਹ ਵੀ ਸਕੀਮ ਦੇਖ।
ਹਾਂਜੀ ਹਾਂਜੀ ਹਾਂਜੀ।
ਹੈਂ? ਹੋ ਜਿਹੜੀ ਦੱਲੀ ਨੇ ਕਹਿ ਉਹ ਪੂਰੀ ਆ।
ਠੀਕ ਨੀ ਗੱਲ ਤੇ ਕਹੇ ਪੱਕਾ ਮੈਂ ਬੱਤੀ ਚਾਹੀਦੀ ਆ।
ਠੀਕ ਹੈ ਦੱਲੀ?
ਇੱਕ ਬੋਰਡ ਲੱਗਿਆ ਬਾਈ, ਬੋਰਡ ਬੱਤੀ ਲੱਗੀ ਵੀ, ਉਹ ਕਹਿ ਜਾਈ ਦੇਖਣਾ।
ਠੀਕ ਆ ਜੀ।
ਠੀਕ ਹੈ ਜੀ।
ਮਜ਼ਾ ਪੈ ਜਾਣਾ ਲਾ ਲਾ।
ਇਹ ਲੈ ਵੀ ਚਾਰ ਬੋਰਡ ਬਣਾ ਕੇ ਰੱਖਤੇ।
ਇੱਕ, ਦੋ, ਤਿੰਨ, ਚਾਰ।
ਜਦ ਲਾਈਟ ਆਊਗੀ ਫਿੱਟ ਕਰ ਦੇਣੇ ਬੱਲਬਾਂ ਦੇ, ਪੱਖਿਆਂ ਦੇ, ਸਭ ਕਾਸੀ ਦੇ।
ਕੱਸ ਤੇ।
ਉਹ।
ਠੀਕ ਆ।
ਦੋ ਇਧਰਲੀ ਸਾਈਡ ਦੇ, ਦੋ ਉਧਰਲੇ ਦੇ।
ਦੋ ਉਧਰਲੀ ਸਾਈਡ ਦੇ ਆ ਤਾਂ।
ਮਿਸਤਰੀ।
ਸਾਰੀ ਪੱਟ ਕੇ ਸੁੱਟਤੀ ਸਪਲਾਈ ਉਧਰ ਦੀ ਅਸੀਂ ਅੱਜ। ਹੁਣ ਉਡੀਕਦੇ ਆ ਲਾਈਟ ਨੂੰ।
ਜਦ ਲਾਈਟ ਪਹਿਲਾਂ ਜਦ ਉਹ ਨਹੀਂ ਦੀ, ਜਦ ਲਾਈਟ ਜਦ ਕਹਿੰਦੇ ਤੇ ਹੁਣ ਲਾਈਟ ਹੈ।
ਹੁਣ ਲਾਈਟ
ਜਦ ਕਹਿੰਦੇ ਹੋਵੇ ਨਾ। ਆ ਚਾਕੂ
ਉਹਨੇ ਕੰਮ ਕਰਮ। ਐਂ ਐਂ ਵੱਟ, ਐਂ ਵੱਟ ਕੇ ਐਂ ਕਰ।
ਉਹ ਤਾਂ ਪਲਾਸ ਵਾਲੇ ਹੋਏ ਨੇ ਪੁਆਇੰਟ।
ਲੈ।
ਆਹ ਨੂੰ ਬੁੱਟਾ ਮੈਂ ਉਹੀ ਸਕੀਮ ਲਾਉਂਦਾ, ਨਾ ਵੱਟ ਹੁੰਦਾ, ਸਾਰੀ ਟੁੱਟ ਜਾਣਾ।
ਇਹ ਪੁਆਇੰਟ ਦਿੱਤਾ ਹੁੰਦਾ ਇੱਥੇ ਜੀ, ਹੈਨਾ? ਬਸ ਫਿਰ ਉਹੀ ਪੱਟਣਾ ਹੁੰਦਾ ਇੰਨਾ ਕੁ।
ਹਾਂ।
ਚਾਚਾ ਚੈੱਕ ਕਰਦਾ। ਉਹਦਾ ਰੇੜਾ ਏ। ਪਾਸਾ ਚਾਚੇ ਇਹ ਬੋਰਡ।
ਜਾਂ ਕੁਰਸੀ ਤੇ ਲਿਆ ਦੱਲੀ ਨੂੰ ਯਾਰ।
ਟਾਂਕਾ ਲਾਉਣਾ ਤੇ ਐਂ ਲਾ ਕੇ ਇੱਥੇ ਗ੍ਰਾਈਂਡਰ ਵੱਢਦੇ ਮਾੜਾ ਜਿਹਾ।
ਗ੍ਰਾਈਂਡਰ ਆਪਣੇ ਕੋਲ ਆ।
ਗ੍ਰਾਈਂਡਰ ਪਿਆ।
ਸਭ ਕੁਛ।
ਚਾਚੇ ਉਹਨਾਂ ਕੋਲ ਆਪਣੇ ਵਾਲੇ ਨਾਲੋਂ ਵੀ ਬੜਾ ਏ।
ਕਿਹਦੇ ਕੋਲ?
ਤੁਹਾਡੇ ਕੋਲ। ਦੱਸਦੇ ਨਹੀਂ ਹੈਗੇ।
ਪੁੱਛ ਲੈ, ਹੈ ਨਹੀਂ।
ਹੈਗਾ ਏ।
ਹੈਗਾ।
ਕਹਿ ਦਿੱਤਾ ਹੈਗਾ।
ਤੈਂ ਦਿੱਤਾ ਕਿਤੇ ਮੰਗਿਆ ਮੈਂ?
ਡੋਰਮਟ ਮਿਲ ਗਿਆ? ਹੈਂ? ਡੋਰਮਟ।
ਦੁਰਮਟ ਦਾ ਅਸੀਂ ਬਹੁਤ ਔਖਾ ਲਿਆਂਦਾ ਜੀ।
ਲਿਆਤਾ ਇਹਦਾ?
ਹਾਂਜੀ।
ਬਸ ਠੀਕ ਹੈ ਜੀ।
ਚੱਕ ਲਿਆ ਜੀ ਉਹ।
ਇਹਦੀ ਫੋਟੋ ਖਿੱਚ ਲੈਣੀ ਤੀ ਪਜਾ ਕੇ, ਫਿਰ ਕਿਤੇ ਮੁੱਕਰ ਜਾਵੇ।
ਇਹ ਉਹ ਚੱਕ ਲਿਆ ਯਾਰ।
ਨਾ, ਠੀਕ ਹੈ, ਠੀਕ ਹੈ, ਚਾਹੀਦਾ ਜੀ।
ਲੈ ਕੇ ਉਹ ਅਸੀਂ ਆਏ।
ਕੀ ਪਤਾ ਕੀ ਕਰਿਆ? ਕਿ ਮੈਂ ਇਹ ਖੇਲੀ। ਇਹਦਾ ਮੈਂ ਇਹਨੂੰ ਲੈ ਕੇ ਨਾਲ।
ਇਹ ਚਾਹੀਦਾ ਭਾਈ, ਤੇਰੀ ਚੀਜ਼
ਮੇਰੀ ਕਾਹ ਤਾਂ ਸਕੂਨ ਹੈ।
ਚਾਚੇ ਦੀ ਸੁਣ ਲਓ ਪਹਿਲਾਂ।
ਚਾਹੀਦਾ, ਮੈਂ ਕਿਆ ਕਰਨਾ? ਮੈਂ ਯਾਰ ਬੱਜੀ ਮਿਸਤਰੀ ਆ, ਬੱਜੀ ਕੁੱਟਣੀ ਆ। ਅੱਛਾ, ਵਾ ਲੈ ਜਾ। ਹੁਣ ਕੀ ਕਿਹਨੇ ਦੇਣੀ ਚੱਕ ਕਰ। ਇਹ ਮੈਂ ਕਹਿੰਦੀ ਆ।
ਤੇਰੀ ਚੀਜ਼ ਆ, ਸਕੀਮ ਕਾਹਦੇ ਖੇਲਣੀ?
ਸਕੀਮ ਹੈ, ਤੂੰ ਮੈਂ ਤਾਂ ਜ਼ਰੂਰ ਦੋ।
ਹਾਂ, ਕਹ ਚਾਹੀਦਾ। ਗੱਲ ਖਤਮ। ਉਹ।
ਕੋਈ ਗੱਲ ਨਾ, ਮੈਂ ਚੱਕ ਲਿਆ ਜੀ। ਉਹ ਹੋਟ ਪੜਦੇ ਨੇ।
ਹੈਂ?
ਉੱਥੇ ਆ ਨਵਾਂ ਹੀ
ਹੋ ਗਿਆ, ਸੁੱਚਾਂ ਘਟ ਗਈਆਂ ਉੱਥੇ। ਤਾਂ ਹੁਣ ਫਿਰ ਉਹ ਕਰਿਆ।
ਉੱਚੇ ਲਾਤੇ ਥੋੜੇ ਜਿਹੇ। ਉੱਚਾ ਲਾਤਾ।
ਮੈਂ ਆਪਣੀ ਹਾਈਟ ਦੇ ਹਿਸਾਬ ਨਾਲ ਲਵਾ ਤੇ ਦੋਹੇ।
ਹਿਸਾਬ ਨਾਲ ਲੱਗਣਾ ਪੈਣਾ।
ਦੱਲੀ ਦੇਖ ਤੇ ਲਾ ਕੇ ਤੂੰ ਦੱਬ ਲੂੰਗਾ, ਦੇਖ ਤਾਂ।
ਦੱਲੀ ਨੇ।
ਦੱਲੀ ਨੇ ਦੇਖ ਲਈ, ਚਾਚੇ ਨੇ ਦੱਬ ਕੇ ਜੀ।
ਉਹ ਕੱਦ ਦੇ ਹਿਸਾਬ ਨਾਲ ਉੱਚ ਲਾਉਣੀ ਪੈਂਦੀ ਹੈ।
ਦੇਖੀ ਦੱਲੀ ਦੱਬ ਕੇ ਦੱਬ ਹੁੰਦਾ।
ਹੈਂ? ਆ ਜਾਣਾ।
ਲੈ।
ਆ ਸੱਤ ਦਾ।
ਦੇਖਿਆ ਉੱਪਰ ਨੂੰ ਹੋਵੇ, ਲੈ, ਦੱਸ।
ਪਹੁੰਚਦਾ ਹੱਥ ਚਾਚੇ ਦਾ।
ਕੱਦ ਦੇ ਹਿਸਾਬ ਨਾਲ ਲੱਗਣਾ।
ਇਹ ਨਹੀਂ ਲਵਾਈ ਹੈ, ਮੈਨੂੰ ਕਹਿੰਦਾ ਥੱਲੇ ਲਾ ਦਿੰਦੇ, ਕਹਿੰਦਾ ਨਹੀਂ ਨਹੀਂ, ਉੱਚੀ ਲਾਉਣੀ ਪਾਣੀ ਨਹੀਂ ਪਾਊਂਗਾ ਕਹਿੰਦਾ।
ਚਲੋ, ਉਹ ਤਾਂ ਠੀਕ ਹੈ, ਚਲ ਠੀਕ। ਉਹ ਤਾਂ ਠੀਕ ਹੈ, ਇੱਧਰ ਦੇ ਅੰਦਰ।
ਆ ਤਾਂ ਇੱਥੇ ਵੀ ਲਾ ਦੇ ਵਿੱਚ।
ਹੋਰ ਚਾਚੇ?
ਦੇਖ ਤਾਂ।
ਬੁਰੇ ਕੰਮ ਸੀ, ਕਹਿੰਦਾ ਯਾਰ ਬੱਟੇ ਨੂੰ ਨਾ ਤਾਲਾ ਲਾ ਕੇ।
ਆ ਵੀ ਸਾਰੀਆਂ ਲਾਤੀਆਂ, ਲੋਟ ਕਰਤੀਆਂ।
ਇਹਦੇ ਤੱਕ ਤਾਂ ਪਹੁੰਚ ਜਾਣਾ।
ਲਾਈਟ ਆ ਗਈ, ਮੈਂ ਕਰੰਟ ਲਾਉਣਾ ਹੈਗਾ, ਹੋਰ ਮੈਂ ਕਿਹਾ ਨਹੀਂ ਹੋਰ ਮੈਂ ਨਹੀਂ ਆਪਣਾ
ਨਾ ਹੈ ਨਹੀਂ, ਲਾਈਟ ਨਹੀਂ ਹੈਗੀ ਨਾ, ਉਹ ਤਾਂ ਮੂੰਹ ਬੜਨਾ ਹੈ।
ਕਿਆ ਪਤਾ ਹੁੰਦਾ ਜੀ, ਆ ਗਈ ਇੱਕ ਸਕਿੰਟ ਵਾਸਤੇ ਵੀ ਆ ਗਈ।
ਹੋ ਗਿਆ ਮੇਰੇ ਪੈ ਗਿਆ ਭੋਗ।
ਦਿੱਲੀ ਮੈਂ ਤਾਂ ਨਹੀਂ ਉੱਠੀ, ਇੱਕ ਸਕਿੰਟ ਵਾਸਤੇ ਲਾਈਟ ਆ ਗਈ।
ਹਾਂ, ਪੈ ਗਿਆ ਭੋਗ।
ਤੈਨੂੰ 11 ਦਿਨ ਦਾ ਕੰਮ ਹੋ ਜਾਣਾ ਕਾ ਦਿੱਲੀ। ਅਸੀਂ ਜ਼ਰੂਰੀ ਪੰਗਾ ਲੈਣਾ ਲਾਈਟ ਕਹਿੰਦਾ।
ਇੱਕ ਹੀ ਜਗ੍ਹਾ।
ਆਹ ਪਾਸੇ ਹੀ ਚੰਗੇ ਐ ਤੇ ਖਤਰਨਾਕ ਚੀਜ਼ ਆ ਇਹ।
ਸਭ ਤੋਂ ਖਤਰਨਾਕ।
ਪਾਣੀ ਤੇ ਬਣਦੀ ਆ, ਪਾਣੀ ਦੀ ਦੁਸ਼ਮਣ। ਸੁੱਕ ਪਕੇ ਜੇ ਛੱਡ ਵੀ ਦਊਂਗੀ, ਪਾਣੀ 'ਚ ਨਹੀਂ ਛੱਡਦੀ। ਜੇ ਸਵੇਰੇ ਸਾਨੂੰ ਲੋੜ ਤੀ ਜਾਂ ਭੱਜੀ ਵੀ ਨਹੀਂ ਤੀ, ਹੁਣ ਭੱਜੀ ਵੀ ਆ।
ਉਹ ਵੱਧਾ ਹੀ ਆ।
ਹੁਣ ਸਾਨੂੰ ਚਾਹੀਦੀ ਹੈ।
ਹੈਂ?
ਇਹ ਵੱਧਾ।
ਇਹ ਤਾਂ ਪੁਰਾਣਾ ਖੋਲਿਆ ਜੀ।
ਪੁਰਾਣਾ ਖੋਲਿਆ ਹੈ, ਇੱਥੇ ਲਾ ਦੂੰਗਾ, ਦੇਖਦਾ ਲਾਉਣਾ ਪੈਣਾ, ਨਹੀਂ ਸੁੱਚਾਂ ਵੱਧ ਹੋ ਜਾਣੀਆਂ।
ਕਿੱਥੇ?
ਇਹਦੇ ਕੋਲ ਇੱਕ ਹੋਰ ਬੋਰਡ।
ਅੱਛਾ, ਨਾ ਇਹ ਤਾਂ ਫਿਰ ਇੱਥੇ ਤੱਕ ਜਾਊਗਾ ਤੇਰੇ ਬਸ ਨਾ।
ਹਾਂ,
ਜਿੱਥੇ ਮਰਜ਼ੀ ਭੇਜ ਲੈ ਕੇ ਰੋਕਦਾ, ਚਾਹੇ ਦੁਬਾਰਾ ਭਾਗੜਾ ਭੇਜ ਦੋਗੇ, ਤਾਰ ਉੱਡੀ ਲੰਬੀ ਪੈ ਜਾਣੀ।
ਵੀ ਜਿਹੜੀ ਤਾਰ ਪਾਉਣੀ ਹੈ, ਜਿੱਥੇ ਤੱਕ ਲੈ ਕੇ ਜਾਣੀ ਤਾਰ ਚਾਹੀਦੀ ਉਹਨੂੰ।
ਠੀਕ ਹੈ, ਠੀਕ ਹੈ, ਵਧੀਆ।
ਉਨੀ ਤਾਰ ਪਈ ਜਾਣੀ ਉਹ ਤਾਂ।
ਐਂ ਕਰੀ ਨਾਲੇ ਆ ਫਿਰ ਜਿਹੜਾ ਹੇਠਾਂ ਤੇ ਮਾਰਦੀਆਂ ਜਿਹੜਾ ਨਾ ਹੇਠਾਂ ਡੰਗਰਾਂ ਨੂੰ
ਹਾਂਜੀ ਹਾਂਜੀ, ਉਹਦਾ ਕਰ
ਝਾੜੂ ਮਾਰਦਾ।
ਝਾੜੂ ਝੂੜੂ ਮਾਰ, ਡੰਗਰਾਂ ਦੇ ਵਿੱਚ ਨਾ ਜਾਵੇ ਕੋਈ ਹੈ ਥੋੜੀ ਥੋੜੀ।
ਦਿੰਦਾ। ਹਾਂਜੀ, ਹਾਲ ਤਾਂ ਸਾਰਾ ਸਮਾਨ ਉੱਕਣਾ ਹੀ ਤਾਂ ਖਿੜਿਆ ਪਿਆ, ਇੱਧਰ ਵੀ ਇੱਧਰ ਵੀ, ਸਾਰੇ ਕਿਤੇ ਸਮਾਨ ਹੀ ਸਮਾਨ ਪਿਆ।
ਪਹਿਲਾਂ ਲਾਈਟ ਨੂੰ ਦੇਖਦੇ ਜੇ ਆ ਜਾਵੇ ਬੱਲਬ ਫਿੱਟ ਹੋ ਜਾਵੇ ਇੱਕ ਅੱਧਾ।
ਰਾਤ ਜਦ ਉਧਰ ਮੀਂਹ ਪਵੇ, ਮੈਂ ਉੱਥੇ ਪਿਆ, ਇੱਥੇ ਪਟਾਕਾ ਪਿਆ, ਇੱਥੇ ਫਿਰ ਚੰਗਿਆੜੇ ਨਿਕਲੇ ਜਦੀ ਫਿਰ ਮੈਂ
ਉਹ ਜੋੜ ਤਾਂ ਨਾ ਉੱਧਰ ਤੇ ਤਾਰ ਪਾਈ ਵੀ ਆ, ਉਹ ਜੋੜ ਸੰਪਰਕ ਕਰਕੇ ਆ, ਹੋਰ ਕੋਈ
ਹਾਂ ਫਿਰ ਮੈਂ ਆਇਆ ਡਰਦਾ ਡਰਦਾ, ਮੈਂ ਕਿਹਾ ਇੱਧਰ ਨੂੰ ਆ ਕੇ ਗਏ ਆ ਸੋਚ ਚੱਕਤੀ ਬਸ। ਹੂੰ।
ਠੀਕ ਹੈ ਜੀ, ਵਧੀਆ ਕਰਿਆ।
ਵਧੀਆ। ਉਹ ਕਰੇਗਾ ਅਜੇ ਵੀ ਕੱਲ ਦੀ ਦਿਹਾੜੀ ਲੱਗ ਜਾਣੀ, ਅਸੀਂ ਤਾਂ ਹੌਲੀ ਹੌਲੀ ਵਾਲੇ ਮਿਸਤਰੀ ਆ ਦਿੱਲੀ। ਅੱਜ ਆ ਵੀ ਨਹੀਂ ਨਿਬੜਿਆ, ਮੈਨੂੰ ਲੱਗਦੀ ਕੱਲ ਨੂੰ ਵੀ ਨੀ ਸਾਡਾ ਨਿਬੜਨਾ।
ਕੱਲ ਦੀ ਲੈ, ਕੱਲ ਦੀ ਵੀ ਲਾ ਦੇ ਚਾਹੇ ਪਰਸੋਂ ਦੀ ਲਾ ਦੇ, ਜਾਂ ਮਰਜ਼ੀ ਲੈ।
ਕੱਲ ਦੇ ਵੀ ਪਰਸੋਂ ਤੱਕ ਨਿਬੜੂ, ਪਰਸੋਂ ਸ਼ਾਮ ਤੱਕ।
ਹੁਣ ਵਿਹਲੇ ਹੀ, ਹੁਣ ਕਿਹੜੇ ਕਹਿ ਕੱਦੂ ਕਰਨਾ ਉਹ।
ਸਾਨੂੰ ਇੱਕ ਇਨਵੇਟਰ ਦਾ ਨਹੀਂ ਲਾਉਣਾ ਆਉਂਦਾ ਬਸ,
ਬਸ ਕੱਲਾ ਇਨਵੇਟਰ ਲਈ ਭਾਈ ਬੁਲਾਉਣਾ।
ਇਨਵੇਟਰ ਦੀ ਸਪਲਾਈ ਨਹੀਂ ਦੇਣੀ ਆਉਂਦੀ।
ਚਲੋ।
ਆਉਂਦੀ ਨੀ ਕਦੇ।
ਕਰਿਆ ਤਾਂ ਹੈ ਨਹੀਂ ਪੁੱਠਾ ਕੰਮ, ਜੇ ਚੱਕ ਦੇਖ ਲਈ ਉੱਪਰ ਜਾ ਕੇ ਅਸੀਂ ਉਹ ਵੀ ਸਿੱਖ ਲੈਣਾ, ਉੱਪਰਲਾ ਦੇਖਣਾ ਪੈਣਾ ਕਿੱਕਣਾ ਕਰਿਆ ਵਾ।
ਉਹੀ ਆ ਮੜਾ ਬਾ ਉਹਨੂੰ ਦੇਖ ਕੇ ਉਕਣੀ ਲਾ ਦੇਣਾ, ਉਹ ਵੀ ਐਂ ਤਾਂ ਹੈ ਨਹੀਂ ਇੰਨਾ ਔਖਾ।
ਇਨਵੇਟਰ ਤਾਂ ਨਹੀਂ ਹੈਗਾ, ਬਾਕੀ ਤਾਂ ਸਭ ਕੁਝ ਕਰ ਲਈਦਾ। ਫੇਸ ਫੂਸ।
ਬੈਟਰੀ ਆਊਗੀ।
ਬਾ ਪੱਖੇ, ਹਾਂਜੀ, ਬਾ ਪੱਖੇ ਫਿੱਟ ਕਰ ਦੇਣੇ ਕੱਲ ਨੂੰ।
ਬੈਟਰੀ ਤਾਂ ਲਿਆਉਂਗਾ, ਛੋਟੀ ਲਿਆਉਣੀ ਇੱਕ ਟਰੈਕਟਰ ਵਾਲੀ ਬੈਟਰੀ ਲਿਆਉਣੀ।
ਚਲੋ ਵਧੀਆ। ਐਸਾ ਵੀ ਕਰਦੇ ਆਹ ਜਿਹੜਾ ਪਾਣੀ ਵਾਲਾ।
ਚਲ
ਕੌਲਿਆਂ ਦਾ,
ਉਹ ਵੀ ਹੁਣ ਕੱਲ੍ਹ ਨੂੰ ਸਰਾਖ ਵੱਜਣੇ ਉੱਥੇ ਮਾਰ ਦੇਣੇ,
ਬਾ ਕੌਲਿਆਂ ਦਾ ਕਰਕੇ ਫੇਰ ਕੰਮ ਡਨ।
ਸਰਾਖ ਮਾਰਨੇ ਪੈਣੇ ਉੱਥੇ, ਸਰਾਖ ਮਾਰ ਕੇ ਉਹ ਵੀ ਹੋ ਜਾਣੇ।
ਹੂੰ,
ਚਲੀ ਪਾਣੀ ਤਾਂ ਆਉਂਦਾ ਅੱਗੇ ਆਉਣਾ ਪੂਰਾ ਉੱਪਰ ਤੇ ਮਾਰੋ ਮਾਰ।
ਪੂਰਾ ਜੀ ਐਨ
ਮਾਰ ਮਾਰ ਚ ਕਿੱਲੇ ਦਾ ਕੱਦੂ ਕਰਤਾ ਉੱਤੇ ਬੋਲਿਆ ਨਾ ਹੋ ਜਾਣਾ, ਬਸ ਕੱਦੂ ਕਰਨ ਲੱਗਿਆ ਵਾ
ਚੱਲ।
ਕਿਹੜਾ
ਅੱਜ।
ਬਹੁਤ ਪਾਣੀ ਚੱਲਦਾ ਐਨ ਪੂਰਾ।
ਤੇਰਾ ਨਦੀ ਵੀ ਆਈ ਹੋਣੀ ਇੱਥੇ?
ਨਹੀਂ, ਨਦੀ ਨਹੀਂ ਆਈ, ਉੱਪਰ ਨਹੀਂ ਹੈਗਾ ਮੀਂਹ।
ਨਹੀਂ ਆਈ ਜਿਹਦੇ ਆਪਣੇ
ਉੱਪਰ ਘੱਟ ਹੋਣੀ।
ਜਿੱਦਣ ਮੀਂਹ ਉੱਪਰ ਪਊਗਾ ਉਦਣ ਨਦੀ ਆਉਣੀ, ਆਪਣੇ ਪਾਣੀ ਗੱਲ ਨਹੀਂ ਨਾ ਨਦੀ ਆਉਣੀ ਹੈਗੀ।
ਉੱਤੇ ਹੋਈਆਂ ਕਈਆਂ ਚੱਕੋ ਹੀ ਕਈਆਂ ਚਲੋ।
ਨਹੀਂ, ਨਾ ਨਹੀਂ।
ਤੋੜ ਕੇ ਹੀ ਛੱਡੂਗਾ ਹੈ ਹੁਣ।
ਜੇ ਆਊਗੀ ਪੂਰੀ ਉਹ ਆਊਗੀ, ਨਹੀਂ ਆਉਂਦੀ ਨਹੀਂ ਫਿਰ।
ਬਸ ਇਹਦੀ ਮਰਜ਼ੀ ਦਾ ਮਾਲਕ ਆ, ਜਿੱਦਣ ਲੋੜ ਆਉਂਦੀ ਉਦਣ ਇਹਨੇ ਵੀ ਨਹੀਂ ਆਉਣਾ ਹੈਗਾ। ਆ ਪਰਲਾ ਏਰੀਆ ਬਾਈ ਦਾ ਮੈਸੇਜ ਆਇਆ ਤਾਂ ਕਹਿੰਦਾ ਸੁਨਾਮ ਕਿ ਨਹੀਂ ਬਾਈ, ਕਿਣੀ ਵੀ ਨਹੀਂ ਹੈਗੀ ਉੱਧਰ ਨੂੰ।
ਅੱਛਾ ਲੈ ਦੱਸ।
ਤੇ ਆਪਣੇ ਵਾਧੂ ਹੀ ਹੋਇਆ।
ਸਾਡੇ ਆਏ ਆ ਚੌਂਤੇ ਬਹੁਤ ਬੁਰਾ ਹਾਲ ਆ ਨਾ ਦਿੱਲੀ, ਧਾਨ ਮਰ ਜਾਣੇ ਉਹ ਜਿਹੜੇ ਚੌਂਤੇ ਔਰਲੇ ਪਾਸੇ ਮੋੜ ਪਰ ਚੱਕਰ ਵਾਲਿਆਂ ਦੇ ਮੂਹਰੇ
ਕਿਹੜੇ
ਕਿਉਂ
ਪਾਣੀ ਬਹੁਤ ਖੜਾ, ਡੁੱਬੇ ਪਏ ਆ।
ਉਹ ਕਿੱਧਰ ਤੇ ਬਣੀ ਹੈਗੀ ਉੱਥੇ?
ਜਿਨਾ ਕਿ ਨਹੀਂ ਦਿੱਲੀ ਨੇ ਕੱਢਤਾ ਗੰਨਿਆਂ ਦਾ,
ਪਹਿਲਾਂ
ਪਿੱਛੇ ਦੇ ਪਾਣੀ ਉੱਤੇ ਕੁੰਜੀ ਨੂੰ ਆ ਕੇ ਨਿਕਲਦਾ ਨਾ,
ਉੱਪਰ ਪਤਾ ਚੱਕੇ ਕੇ ਆਏ ਹੁਣ ਜਨੀਵਾ ਖੇਤ ਬਹੁਤ ਆ।
ਹੈਂ
ਉਹ ਪਰਾਂ ਨੂੰ ਪੁਲੀ ਹੈ ਨਾ ਉਹਦੀ ਜਿਹੜੀ ਗੁਰਮਤੀ ਮਿਸ਼ਨਰੀ ਕਾਲਜ ਦੇ ਮੂਹਰੇ ਨੂੰ ਪਾਣੀ ਹੌਲੀ ਨਿਕਲਦਾ, ਹੋਰ ਨਾ ਨਾ ਪੈ ਜਾਵੇ।
ਹਾਂ ਨਿਕਲ ਜਾਣਾ ਫਿਰ। ਉਹ ਤਾਂ ਕਿਸੇ ਦੇ ਬਸ ਨਹੀਂ, ਇਹ ਕੀ ਪਤਾ ਕਰ ਦੇ ਕੇ ਆ ਜਾਣਾ ਹੀ ਨੇ।
ਹੋਰ ਹੀ ਪਰ ਚਾਚੇ ਦੀ ਅੱਜ ਭਵਿੱਖਬਾਣੀ ਗਲਤ ਹੋ ਗਈ।
ਬਸ ਤਾਂ ਹੈ ਨਹੀਂ ਪਰ ਅਤੇ
ਚਾਚੇ ਨੇ ਕਿਹਾ ਤਾਂ 3-4 ਵਜੇ ਦੱਸਿਆ ਹੋਇਆ, ਪਿਆ ਨਹੀਂ ਪਰ।
ਵੱਟ ਪੈਣ ਹੋਣ
ਰਾਤ ਇਹ ਤਾਂ ਹੀ ਬਾਪੂ ਲੇਟ ਆਏ ਸਾਲੇ, ਇਹਨਾਂ ਨੇ ਮੰਗਾ ਕੇ ਖਾਦੇ ਬਰਗਰ, ਦਿੱਲੀ ਨੂੰ ਖਿਲਾਇਆ ਨਹੀਂ ਇਹਨਾਂ ਨੇ।
ਇਹ ਫੇਰ ਪਤਾ ਨਹੀਂ ਇਹ ਤੂੰ ਕਦ ਆਇਆ ਰਾਤ ਉੱਥੇ
ਜਦ
8-8 ਵਜੇ
ਮੈਂ ਡਿੱਕੀ ਗਿਆ।
8:30 ਵਜੇ ਕੇ ਕਰੀਬ ਆ ਗਿਆ ਤਾਂ।
ਇਹਨਾਂ ਨੇ ਦਿੱਲੀ ਕਾ ਰੂੜੀ ਕਰੀ।
ਦੱਲੀ ਤੈਨੂੰ ਦੀ ਮਾਂ ਹੈ, ਇਹਨੂੰ ਕਦੇ ਨਹੀਂ ਛੱਡਿਆ ਛੱਡਤਾ। ਓ ਦੱਲੀ ਤੇ ਤੈਨੂੰ ਕਾਹਦੇ ਛੱਡਤਾ ਹੈ?
ਇਹ ਬੰਦੇ ਖਰਾਬ ਆ ਇਹ, ਮੈਂ ਨੀ ਇਹਨਾਂ ਨਾਲ ਲੜਦਾ ਅੱਗੇ ਵਾਸਤੇ, ਮੈਂ ਪਾਰਟੀ ਹੋਰ ਲਾ ਲੈਣੀ ਆ।
ਤੂੰ ਤਾਂ ਸਾਰਾ ਹੀ ਇੰਚਾਰਜ ਹੈ ਨਾ ਦਾ ਮਨੀਟਰ ਆ।
ਹੁਣ ਮੈਂ ਪਾਰਟੀ ਹੋਰ ਲੱਗ ਜਾਣਾ।
ਨਾ ਨਾ ਇਹਨਾਂ ਦਾ ਮੀਟਰ ਬਣਾ ਕੇ ਸਾਲੇ ਤਿੰਨੇ ਚਾਰ ਇਹ ਵੀ ਛੜੇ ਰਹਿ ਜਵੇ। ਅਸੀਂ ਨਹੀਂ ਮੀਟਰ ਬਣਾਉਣਾ ਹੈਗਾ ਤੁਹਾਨੂੰ ਹਨਾ ਵੀ ਦਿੱਲੀ। ਆਓ
ਤੁਹਾਨੂੰ ਜਾ ਕੇ ਨਾ ਸਾਲਾ
ਆ ਕਾਹਦੇ ਵਾਲੀ ਗੱਡੀ ਆ ਗਈ, ਖੌਰੂ ਪਾਇਆ ਲੈ ਕੱਪੜੇ ਆ।
ਹੈ ਬਈ
ਸ਼ਾਪਿੰਗ ਕਰ ਲੋ ਹੈ।
ਹਾਂ
ਐ ਕਰੋ,
ਇਹਦਾ ਸਾਰਾ ਇੰਚਾਰਜ ਇਹਦੇ ਕੋਲ।
ਐ ਕਰ ਖਾ ਚੱਕ ਲੈ ਤਰੀ ਜੀ ਲੈਟਰ ਦਾ ਕੰਮ ਕੰਮ ਖਰਾਬ ਕਰਨ ਨੂੰ।
ਚੱਲ
ਠੀਕ ਆ,
ਚਲੋ ਦੇਖੋ ਲਾਈਟ ਤਾਂ ਨਹੀਂ ਆਈ।
ਦੇਖੀ ਜਾਂਦੇ ਹੁਣ ਲਾਈਟ ਨੂੰ।
ਲਾਈਟ ਆ ਜਾਣੀ ਆ।
ਜੰਨੇ ਨੂੰ ਅਸੀਂ ਸਾਰੇ ਬੋਰਡ ਕੱਸ ਲਏ ਅੱਜ ਦੇਖ ਲਾ ਜੱਦੇ।
ਕੰਮ ਨੂੰ ਫੋਨ ਕਰਦਾ ਮਾੜਾ ਗੱਜ।
ਹੋਰ।
ਲਓ ਜੀ ਆ ਜਲ ਕੁਕੜੀਆਂ ਜੀ ਇੱਧਰ ਵੀ ਆ ਗਈਆਂ ਜਿਹੜੀਆਂ ਰਾਜੇ ਨੂੰ ਤੰਗ ਕਰਦੀਆਂ ਮਸਲ ਨੂੰ।
ਪੱਟਦੀਆਂ।
ਹਾਂ ਹੋਰ ਫਿਰ
ਠੀਕ ਆ ਜੀ, ਵਧੀਆ।
ਉਹ ਫਿਰਦੀਆਂ, ਉਹ ਦੇਖ ਬਹੁਤ ਤੰਗ ਆ, ਇੰਨੇ ਬੰਬ ਚਲਾਉਂਦਾ ਉਹ ਰੋਜ਼।
ਹੂੰ। ਤਾਂ ਕੱਲ ਪਾਈ ਵੀ ਵੀਡੀਓ ਹੀ।
ਤੰਗ ਉਹਨੂੰ ਤਾਂ ਪਤਾ ਨਹੀਂ ਤੰਗ ਕਰਿਆ, ਮੇਰੇ ਸਾਲ ਕੋਈ ਨਹੀਂ ਵੜਦੀਆਂ ਹੈਗੀਆਂ ਯਾਰ। ਦੇਖ ਲਾ ਉਰੇ ਉਹ ਤਾਂ ਪਾਣੀ ਨੇ ਮਾਰੇ ਪਏ ਆ ਡੱਕੇ ਵੱਡੇ, ਉਹ ਤਾਂ ਤੈਨੂੰ ਐਂ ਦਿਖ ਜਾਣੇ।
ਆਹ ਲੱਗਦੇ ਨਹੀਂ ਇੱਥੇ ਤੇ। ਹੂੰ। ਆ ਵੱਡੇ ਪਰ ਦਿਖਣੇ ਹੁਣ ਕਿਆ ਹੁੰਦਾ, ਪਾਣੀ ਤਾਂ ਚੱਲਦਾ, ਜਿਹੜਾ ਡੱਕਾ ਹੁੰਦਾ ਉੱਪਰ ਤਰ ਜਾਂਦਾ।
ਮੈਂ ਵੀ ਬੰਬ ਚਲਾਵਾਂ ਨਾ ਪਰ ਇੱਕ ਤੋਂ
ਹੂੰ। ਇਹ ਸਾਲੀਆਂ ਟੋਬੇ ਕਰਕੇ ਆਉਂਦੀਆਂ ਨਾ।
ਉਰੇ ਤਾਂ ਟੋਬਾ ਵੀ ਨਹੀਂ ਨੇੜੇ ਤੇੜੇ, ਉਹ ਝੱਲੀਆਂ।
ਭਰ ਗਿਆ ਨਾ ਅਸਲ 'ਚ, ਉੱਪਰ ਆ ਗਈਆਂ ਜ਼ਿਆਦਾ।
ਹੋਰ ਫਿਰ ਤਾਂ ਠੀਕ ਆ, ਮੀਂਹ ਵਧੀਆ ਹੋ ਗਿਆ,
ਵਧੀਆ, ਠੀਕ ਆ। ਹਾਂ ਤਾਂ ਮੀਂਹ ਨੇ ਤਾਂ ਨਜ਼ਾਰਾ ਲਿਆਂਦਾ ਪਿਆ।
ਬਾਕੀ ਲਾਈਟ ਨੇ ਲਿਆਂਦਾ ਪਿਆ। ਹੁਣ 2-3 ਕੁ ਦਿਨ ਤੇ ਪੂਰੀ ਪੂਰੀ ਜੀ ਆਉਂਦੀ ਆ।
ਨਹੀਂ, ਹਫਤਾ ਹੋ ਗਿਆ, ਹਫਤਾ ਹੋ ਗਿਆ, 8 ਘੰਟੇ ਦੇ 1 ਮਿੰਟ ਉੱਪਰ ਨਹੀਂ ਦਿੰਦਾ।
ਹਾਂ ਹਾਂ ਉਹੀ ਕਹਿੰਦੇ ਪੂਰੀ ਪੂਰੀ ਆਉਂਦੀ ਆ 8 ਘੰਟੇ।
ਪੂਰੀ।
ਐਂ ਤਾਂ ਚੱਲੀ ਆ ਕੱਲ ਵਾਧੂ, ਅੱਜ ਵੀ ਵਾਧੂ ਚੱਲੀ ਆ, ਹੁਣ ਵੀ ਚੱਲਦੀ ਆ।
ਹੂੰ ਹੂੰ ਹੂੰ।
ਹੁਣ ਇਹ ਵਾਧੂ ਆ, ਟਾਈਮ ਤਾਂ 1:30 ਵਜੇ ਮੁੱਕ ਗਿਆ।
ਹੂੰ।
ਉਹ ਪਰ ਵਧੀਆ ਸਾਰਦੀ ਲਾਈਟ।
ਪਰ ਵਾਧੂ ਨਹੀਂ ਆਈਓ ਨਹੀਂ ਆਪਣੇ ਟਾਈਮ 'ਚ।
ਉਹ ਮੀਂਹ ਪੈਂਦਾ ਤਾਂ।
ਆਹੋ।
ਸਵੇਰੇ 5:30 ਵਜੇ ਆਉਣ।
8 ਘੰਟੇ ਮਿਲ ਗਈ ਸਮਝ ਲਾ, ਛੱਡਤੀ ਹੁਣ ਇਹਨਾਂ ਨੇ।
ਸਵੇਰੇ 5:30 ਵਜੇ ਆਉਣੀ ਸੀ, ਮੀਂਹ ਪੈਂਦਾ ਤਾਂ ਆਈ ਨਹੀਂ।
ਆਈ ਨਹੀਂ।
ਗੰਨੇ ਟੇਢੇ ਹੋਣ ਲੱਗ ਗਏ ਯਾਰ।
ਗੰਨਾ ਮੈਂ ਤਾਂ ਤੈਨੂੰ ਆਪ ਕਹਿਣਾ ਵੀ ਦੇਖ ਬੰਦਾ ਕੋਈ ਬਣਾ ਲਈਏ ਯਾਰ।
ਹੈਂ?
ਬਣਾਉਣਾ ਪੈਣਾ ਗੰਨਾ।
ਟੇਢੇ ਹੁੰਦੇ ਜਾਂਦਾ।
ਹੂੰ।
ਮੇਰ ਸਿੰਘ ਵਾਲਾ ਖਾਸਾ ਹੋ ਗਿਆ, ਮੇਰੇ ਵਾਲਾ ਵੀ ਕਿਤੇ ਹੈਗਾ ਇੱਕ ਦੋ ਕੁ ਮੇੜੇ ਚਾਰ।
ਹਾਂ।
ਪਾਣੀ ਕਰਕੇ ਨਾ ਜੜ ਪੋਲੀ ਹੁੰਦੀ ਆ, ਭੱਜਦਾ।
ਹਾਂ, ਹਾਂ। ਪੋਲੀ। ਫਰਕ ਹੋ ਜਾਂਦਾ ਸਾਲਾ ਹਵਾ ਜੀ ਨਾਲ ਨਾ।
ਬੁੱਢੇ ਭੁਰੇ ਜਾ ਕੇ ਪਤਾ ਕਰਨਾ ਪੈਣਾ ਵੀ ਆਏ ਕਿ ਨਹੀਂ ਆਏ ਆਪਣੇ ਵਾਲੇ।
ਮੈਨੂੰ ਇੱਕ ਤੇਰਾ ਰਿਸ਼ਤੇਦਾਰ ਵੀ ਕਹਿੰਦਾ ਉਹ ਹਰਮਨ।
ਹਫਸਾਬਾਦੀ ਆ?
ਹਾਂ, ਉਹ ਕਹਿੰਦਾ ਪਤਾ ਨਹੀਂ ਕਿਹੜੀ ਲੇਬਰ ਆ, ਕਹਿੰਦਾ ਬਹੁਤ ਵਧੀਆ ਬਣਾਈ ਆ ਸਾਲਿਆਂ ਦੀ।
ਫੋਨ ਕਰ ਲੂੰਗਾ ਉਹਨੂੰ ਵੀ ਹੋਈ ਵੀ ਵਿਹਲੇ ਹੋ ਗਏ ਕਿ ਨਹੀਂ, ਪਰ ਜੀਰੀ ਕਰਕੇ ਹਲੇ।
ਪੁੱਛੀਂ ਕਿਹੜਾ। ਚੱਲ ਲੰਘ ਜਾਣੇ ਹਲੇ ਤਾਂ ਐਂ ਤਾਂ 10 ਦਿਨ।
10 ਦਿਨ ਲੰਘ ਜਵੇ, ਆਏ ਵੀ ਆ ਜਵੇ, 10 ਦਿਨ ਤੱਕ ਮਿਲ ਜਵੇ, ਬਾਅਦ ਵਿੱਚ ਤਾਂ ਫਿਰ ਜ਼ਿਆਦਾ ਔਖਾ ਹੋ ਜਾਣਾ।
ਲਾਗਾਂ ਲੂਗਾਂ ਜੀਆਂ ਨਾਲ ਰਲ ਜੂਗੀਆਂ ਜਗਣਾ, ਉਹ ਲਾਗ ਛੋਟੀ ਜਿਹੀ ਲੱਗਦੀ ਲਾਗ ਲਾਗ।
ਉਹ ਤਾਂ ਹੈ ਉੱਥੇ ਜੰਮਿਆ ਨਹੀਂ ਤਾਂ ਦੁਬਾਰਾ ਲਾਇਆ ਤਾਂ।
ਮੇਰੇ ਪਤਾ ਨਹੀਂ ਸਾਲਾ ਕਿਆ ਚੱਕਰ ਆ, ਪਰਾਂ ਦੋ ਕਿਆਰਿਆਂ 'ਚ ਗੰਨਾ ਸਾਲਾ ਖਾਸਾ ਬਹੁਤ ਉੱਚਾ ਲੱਗਦਾ।
ਉੱਧਰ?
ਹੂੰ, ਪਰਲੇ ਪਾਸੇ ਦੋ ਤਿੰਨ ਕਿਆਰਿਆਂ, ਦੋ ਕਿਆਰਿਆਂ 'ਚ ਨਾ ਢਾਈ 'ਚ।
ਹਾਂ।
ਕੱਦ ਬਹੁਤ ਆ, ਉਰਲੇ ਪਾਸੇ ਥੋੜਾ ਜਿਹਾ ਘੱਟ ਲੱਗਦਾ ਹਲੇ।
ਅੱਛਾ।
ਪਰਲੇ ਪਾਸੇ ਜ਼ਿਆਦਾ। ਪਤਾ ਨਹੀਂ ਉਰਲੇ ਪਾਸੇ ਥੋੜਾ ਨੀਵੇਂ ਕਰਕੇ ਪਾਣੀ ਪੂਣੀ ਖੜ ਜਾਂਦਾ ਜਾਂ ਪਾਣੀ ਪੂਣੀ ਜ਼ਿਆਦਾ ਚੜ੍ਹ ਕੇ ਲੱਗਦਾ।
ਗਰੋਥ ਦਾ ਫਰਕ ਪੈ ਜਾਂਦਾ। ਇਹ ਤਾਂ ਹੈਗਾ। ਹੁਣ ਆਏ ਤਾਂ ਦੇਖ ਲੈ, ਬੀਜਣ ਮੁੱਢੇ ਨਾਲੋਂ ਬੀਜਣ ਤਕੜਾ ਕੱਤਕੀ ਆਪਣਾ।
ਹਾਂ, ਕੱਤਕੀ ਦਾ ਫਰਕ ਆ।
ਪਰ ਸਾਡੇ ਸਾਲਾ ਪਾਣੀ ਥੋੜਾ ਜਿਹਾ ਫਰਕ ਪਾ ਦਿੰਦਾ, ਨਹੀਂ ਤਾਂ ਅਸੀਂ ਗੰਨਾ ਤੈਨੂੰ 600 ਦੇ ਘੱਟ ਨਾ ਹੋਣ ਦਵਾਂ, 550, 600। ਪਾਣੀ ਸਾਲਾ ਸਾਡੇ ਮਾਰ ਕਰਦਾ। ਹੁਣ ਖੜਾ ਇਹ ਦੇਖ ਲੈ ਵੀ ਹਲੇ ਤੇ ਬਰਸਾਤ ਦੇ ਬਾਅਦ ਸੁੱਕਣਾ ਇਹ।
ਹੁਣ ਕਾ ਸੁੱਕਣਾ, ਇਹ ਕੱਲ੍ਹ ਨੂੰ ਫੇਰ ਪੈ ਗਿਆ ਤਾਂ ਚੱਲਦਾ ਹੀ ਰਹਿਣਾ।
ਉਹੀ ਕਹਿੰਦਾ, ਉਦੋਂ ਸੁੱਕ ਗਿਆ ਤਾਂ ਥੋੜਾ ਜਿਹਾ, ਫੇਰ ਪੈ ਗਿਆ।
ਪੈ ਗਿਆ।
ਇਹ ਚੀਜ਼ ਫਰਕ ਪਾਉਂਦੀ ਆ। ਹੁਣ ਫੇਰ ਵੀ ਗੰਨਾ ਤਾਂ ਬਥੇਰਾ ਨਿਕਲ ਆਉਂਦਾ, 400, 425, 450। ਪਰ ਇਹ ਚੀਜ਼ ਦਾ ਫਰਕ ਤਾਂ ਪੈਂਦਾ। ਤੇਰੇ ਗੰਨਾ ਵੱਧ ਨਿਕਲਣਾ ਚਾਹੀਦਾ, ਦੇਖਿਆ ਕਿਹੜੇ ਹਿਸਾਬ ਨਾਲ ਭਜਾਈ ਆਉਂਦਾ। ਚੱਲ ਕੋਈ ਨਹੀਂ, ਆਦੋ ਵਾਲੇ ਧਾਨੇ ਆ ਜੇ ਗਰਬੀ ਗਿਆ।
ਪਿਛਲੇ ਉੱਤੇ ਮੇਰਾ ਤੈਨੂੰ ਦੱਸੀ ਉਹਦੀ ਮੈਂ ਭੈਣੀ ਆ ਦੀ ਪਿਛਲੇ ਬੈੱਡਾਂ ਵਾਲੇ।
ਹਾਂ।
ਤੇ ਠੀਕ ਰਿਹਾ ਉਹ, ਵਧੀਆ ਦਾ।
ਮੂਢਾ ਕਹੇ ਜਾਤਕੀ?
ਬੂਟਾ 95 ਦਾ ਬਹੁਤ ਵਧੀਆ, ਦੂਏ ਬੂਟੇ ਬੜੇ ਹੋ ਗਏ ਸਾਲੇ ਫਿਰ, ਜਿਹੜਾ ਉੱਪਰ ਆ 38 ਆ।
ਬੂਟੇ ਚ ਹੋਇਆ ਨਹੀਂ ਜਮਾਂ ਵੀ?
ਨਹੀਂ ਹੋਇਆ ਵਾ ਐ ਤਾਂ।
ਨਹੀਂ, ਉਹ ਮਤਲਬ ਕਹਿਣ ਦਾ ਭਾਵ 200 ਵੀ ਹੋ ਜਵੇ, ਉਹ ਵੀ ਬਹੁਤ ਆ।
ਉੱਪਰਲਾ?
ਹਾਂ।
ਹਾਂ, ਇੰਨਾ ਕੁ ਤਾਂ ਹੋ ਜਾਣਾ ਆਰਾਮ।
ਫੇਰ ਤਾਂ ਬਹੁਤ ਆ ਜੇ 200 ਕੁਇੰਟਲ ਵੀ ਨਿਕਲਿਆ ਹੋਵੇ ਬੂਟਿਆਂ ਚ ਦੂਏ ਸਾਲ।
ਯਾਨੀ ਉਹ 38 ਤੈਨੂੰ ਪਤਾ ਪਹਿਲਾਂ ਵੀ ਉਹ ਸਿੱਧਾ ਜੀ ਲੱਗਦਾ ਤਾ, ਜਦ ਪਹਿਲਾਂ ਬੀਜੜ ਵੀ ਤਾਂ ਜਦ ਵੀ ਸਾਲਾ ਕੱਲਾ ਕੱਲਾ ਜੀ ਲੱਗਦਾ ਤਾ।
ਜਿਹੜਾ ਉਰਲੇ ਪਾਸੇ ਖੇਤ ਆ ਉੱਪਰ।
ਕਿਹੜਾ?
ਮੋਟਰ ਦੇ ਮੂਹਰੇ ਵਾਲਾ।
ਉਹੀ ਕਹਿਣਾ ਮੈਂ ਤੈਨੂੰ।
ਅੱਛਾ।
ਹਾਂ।
200 ਵੀ ਹੋ ਜਵੇ ਨਾ ਮੂਢਾ ਦੂਏ ਸਾਲ ਦਾ ਬੂਟਿਆਂ ਚ, ਬਹੁਤ ਆ।
ਬਹੁਤ।
ਅਸੀਂ 70-80 ਹਜ਼ਾਰ ਦਾ ਹੋ ਗਿਆ, 50-60 ਹਜ਼ਾਰ ਬਚ ਜਾਣਾ।
ਹੋ ਜਾਣਾ ਜੇ ਕਿੱਲੇ ਦੇ ਹਿਸਾਬ ਨਾਲ 200 ਕਹਿੰਦਾ। ਵੱਧ ਹੋ ਜਾਣਾ ਉਹ ਤਾਂ।
ਉਹੀ ਕਹਿੰਦਾ ਮੈਂ।
95 ਨਹੀਂ ਹੋ ਗਿਆ ਮੇਰੇ ਵਿੱਚ? 95 ਚ ਬੂਟੇ ਲਾਏ ਆਪਾਂ ਨੇ ਐਤਕੀ।
ਉਹ ਚ ਐਤਕੀ ਲਾਏ ਆ।
ਉਹ ਚ ਐਤਕੀ ਲਾਏ, ਜਿਹੜਾ ਉੱਪਰਲਾ ਉਹ 38 ਦਾ।
ਖਰਚਾ ਪਰਚਾ ਕੱਢ ਕੇ ਨਾ, ਉਹੀ ਕਹਿੰਦਾ ਮੈਂ, ਜੇ 60-70 ਹਜ਼ਾਰ ਰੁਪਏ ਵੀ ਛੱਡ ਜਵੇ ਕਿੱਲਾ, ਤਾਂ ਵੀ ਬਹੁਤ ਆ, ਕਿਉਂਕਿ ਬੂਟੇ ਵੀ ਦੂਏ ਸਾਲ ਦੇ ਹੋ ਜਾਣੇ।
ਫਰਕ ਬਹੁਤ ਪੈਂਦਾ ਯਾਰ।
ਬੂਟੇ ਨੂੰ ਬਹੁਤ ਫਰਕ, ਗਰੋਥ ਪਾਉਂਦੀ ਆ।
1.5 ਸਾਲ ਦੇ ਬੂਟੇ ਸਮਝ ਲੈ, 1.5 ਸਾਲ ਹੀ ਹੋ ਗਏ।
ਹਾਂ, 1.5 ਸਾਲ ਹੋ ਗਿਆ।
1.5 ਸਾਲ ਬਸ ਦੱਸਦੇ ਆ ਬੂਟੇ ਵੀ, ਹਾਂ, 1.5 ਸਾਲ ਦੇ। ਫਰਕ ਬਹੁਤ।
ਚੱਲ ਦੇਖਦਾ, ਕਰੂੰਗਾ ਹਰਮਨ ਨੂੰ ਫੋਨ ਵੀ ਭੇਜ ਕਿਹੜੇ ਬੰਦੇ ਤੇਰੇ ਕੋਲ ਭਾਈ।
ਹਾਂ, ਪੁੱਛੀਂ ਯਾਰ ਉਹਨੂੰ।
ਪੁੱਛੂੰਗਾ ਵੀ ਗੰਨਾ ਗਿਰਨ ਲੱਗ ਗਿਆ। ਇਹ ਜਲ ਕੁੱਕੜੀ ਨੂੰ ਦੱਸਦੇ ਨਹੀਂ, ਫਿਰ ਲੇਬਰ ਸਮਝਾਉਣੀ ਪੈਣੀ ਜੇ ਵੱਢੂਗੀ। ਉਹਨਾਂ ਨੂੰ ਕਹਿਣਾ ਵੀ ਲੈ ਜਾ ਭਾਈ ਇਹਨੂੰ। ਚਲੋ ਠੀਕ ਹੈ ਜੀ ਫਿਰ। ਹੋਰ ਫਿਰ?
ਬਸ ਵਧੀਆ।
ਇੰਨੇ ਘੱਟ ਪਾਣੀ 'ਚ ਕੱਦੂ ਨਹੀਂ ਕਰੀਦਾ ਹੁੰਦਾ।
ਪਾਣੀ ਦਾ ਹੁਣ ਮੀਂਹ ਦਾ ਏ। ਹਾਂ। ਰੌਲਾ ਪਾਉ ਟੱਪ ਗਿਆ ਸਾਲਾ।
ਇੰਨੇ ਘੱਟ ਪਾਣੀ 'ਚ ਕੱਦੂ ਕਰਕੇ ਦੱਸ ਜੀਰੀ ਕਿਆ ਕਰੂੰਗਾ ਤੂੰ? ਦੱਸ ਵੀ ਥੋੜਾ ਪਾਣੀ ਪਾ ਲਓ ਸਾਲਾ, ਕੱਦੂ ਤਾਂ ਹੀ ਚੰਗਾ ਹੋਊਗਾ।
ਉਹ ਸਾਨੂੰ ਐ, ਜਿਹੜਾ ਮੇਰੀ ਗੱਲ ਸੁਣ ਲੈ, ਤੱਗੀ ਪੈਂਦੀ ਘੱਟ ਪਾਣੀ 'ਚ। ਤੱਗੀ ਪੈ ਜਾਂਦੀ ਘੱਟ ਪਾਣੀ 'ਚ।
ਪ੍ਰੋਪਰ ਹਿਸਾਬ ਜਿਹਦਾ ਪਾਣੀ ਚਾਹੀਦਾ।
ਹੋਰ ਹਿਸਾਬ ਦਾ ਹੀ ਆ, ਹੋਰ ਕਿੱਥੇ ਲੈ ਸਾਲਾ ਗਿੱਟਾ ਡੁੱਬਦਾ ਨਹੀਂ, ਲੈ, ਲੈ। ਆ ਗਿੱਟਾ ਨੀ ਡੁੱਬਦਾ, ਲੇਜ਼ਰ ਹੋਏ ਵੇ ਖੇਤ। ਹੋ।
ਤੂੰ ਤਾਂ ਉਹੀ ਨਹੀਂ ਜਿੱਤਣ ਦਿੰਦਾ, ਤੈਂ ਸਾਨੂੰ ਕਿੱਥੇ ਜਿੱਤਣ ਦੇਣਾ?
ਇਹ ਦੇਖੀ ਹੁਣ, ਇਹ ਆ ਪੈਰ ਹੈ, ਤੇ ਆਹ ਗਾਰੇ ਨੂੰ ਲੱਗ ਗਿਆ ਹੁਣ।
ਲੈ, ਸਾਨੂੰ ਕਿਆ ਪਤਾ ਗਾਰੇ ਨੂੰ ਲੱਗ ਗਿਆ, ਵਜਨ ਦੇ, ਖੜਾ ਹੋ ਕੇ ਦਿਖਾ।
ਕਿਆ?
ਖੜਾ ਹੋ ਇਹਦੇ ਪਰ।
ਖੜਾ ਸਾਲਾ ਵਿੱਚ ਹੈ। ਹੁਣ ਤੇ ਗਾਰੇ ਨੂੰ ਲੱਗਿਆ ਪਿਆ ਇਹ। ਲੈ ਹੁਣ ਮੈਂ ਨਾਲ ਮਿੱਟੀ ਇੱਥੇ ਚੱਕ ਲੈਣੀ। ਇਹ ਆ ਲੈ।
ਇਹ ਨਹੀਂ ਜੀ ਵਾਰੀ ਆਉਣ ਦਿੰਦਾ ਹੈਗਾ।
ਲੇਜ਼ਰ ਤਾਂ ਹੋਏ ਪਿਆ, ਹੁਣ ਪਾਣੀ ਗਾ ਥੋੜੋ ਹੁਣ।
ਚੱਲ ਚੱਲੀਏ ਘਰ ਨੂੰ ਹੁਣ। ਚੱਕ ਲੈ, ਕਿਹਦਾ ਆ ਗਿਆ?
ਪਤਾ ਨਹੀਂ ਬਾਈ।
ਚੱਲ ਫਿਰ ਚੱਲੀਏ ਘਰ ਨੂੰ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕੱਲ ਨੂੰ। ਜਦ ਲਈ ਸਤਿ ਸ੍ਰੀ ਅਕਾਲ ਜੀ।